ਦੋਸਤੋ, ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈ ਪਰਮਾਤਮਾ ਨੂੰ, ਹੇ ਪਰਮਾਤਮਾ, ਜਿੱਧਰ ਦੇਖਾਂ ਉਧਰ ਤੂੰ, ਕਣ ਕਣ ਦੇ ਵਿੱਚ ਤੂੰ, ਛਣ ਛਣ ਦੇ ਵਿੱਚ ਤੂੰ, ਗਲੀਆਂ ਦੀ ਧੂੜ ਮਿੱਟੀ ਦੇ ਵਿੱਚ ਤੂੰ, ਹਵਾ ਦੇ ਵਿੱਚ ਤੂੰ, ਪਾਣੀ ਦੇ ਵਿੱਚ ਤੂੰ, ਪੱਤਿਆਂ ਦੇ ਵਿੱਚ ਤੂੰ, ਫੁੱਲਾਂ ਦੇ ਵਿੱਚ ਤੂੰ, ਪਸ਼ੂਆਂ ਦੇ ਵਿੱਚ ਤੂੰ, ਪੰਛੀਆਂ ਦੇ ਵਿੱਚ ਤੂੰ, ਜਿੱਧਰ ਦੇਖਾਂ ਉੱਧਰ ਤੂੰ, ਅੱਜ ਵੀ ਤੂੰ ਤੇ ਕੱਲ੍ਹ ਵੀ ਤੂੰ, ਅਸਮਾਨ ਦੇ ਵਿੱਚ ਤੂੰ, ਹਵਾ ਦੇ ਵਿੱਚ ਤੂੰ, ਰਾਮ ਦੇ ਵਿੱਚ ਤੂੰ, ਰਹੀਮ ਦੇ ਵਿੱਚ ਤੂੰ, ਮੰਦਰ ਤੂੰ, ਮਸੀਤੀ ਤੂੰ। ਦੋਸਤੋ, ਗੁਰੂ ਜੀ ਨੇ ਉਪਦੇਸ਼ ਦਿੱਤਾ ਹੈ ਕਿ ਹੇ ਇਨਸਾਨ, ਤੂੰ ਪਰਮਾਤਮਾ ਨੂੰ ਦੂਰ ਦੁਰਾਡੇ ਲੱਭਦਾ ਹੈ, ਪਰ ਪਰਮਾਤਮਾ ਤਾਂ ਤੇਰੇ ਅੰਦਰ ਹੀ ਹੈ, ਤੇਰੇ ਆਸ-ਪਾਸ ਹੀ ਹੈ। ਸੋ ਤੂੰ ਕੁਦਰਤ ਨੂੰ ਪਿਆਰ ਕਰ, ਫੁੱਲ ਬੂਟਿਆਂ ਨੂੰ ਪਿਆਰ ਕਰ, ਇਨਸਾਨਾਂ ਨੂੰ ਪਿਆਰ ਕਰ, ਕਿਸੇ ਦੇ ਇਨਸਾਨ ਦੇ ਦਿਲ ਨੂੰ ਠੇਸ ਨਾ ਪਹੁੰਚਾ, ਕਿਸ ਕਿਸੇ ਦਾ ਵੀ ਦਿਲ ਨਾ ਤੋੜ, ਕਿਉਂਕਿ ਪਰਮਾਤਮਾ ਦਾ ਵਾਸ ਹਰੇਕ ਦੇ ਵਿੱਚ ਹੈ, ਹਰੇਕ ਇਨਸਾਨ ਦੇ ਵਿੱਚ ਹੈ, ਕੁਦਰਤ ਦੇ ਵਿੱਚ ਹੈ। ਜੀਵਾਂ ਤੇ ਅਤਿਆਚਾਰ ਨਾ ਕਰ, ਜੀਵਾਂ ਨਾਲ ਪਿਆਰ ਕਰ, ਬਨਸਪਤੀ ਨਾਲ ਪਿਆਰ ਕਰ। ਦੋਸਤੋ, ਇਨਸਾਨ ਸ਼ਾਮ ਨੂੰ ਤਾਂ ਮੁਰਗਾ ਬਣਾ ਕੇ ਖਾ ਲੈਂਦਾ ਹੈ ਤੇ ਦਿਨੇ ਰਾਮ ਰਾਮ ਕਰਦਾ ਹੈ, ਪਰ ਗੁਰੂ ਜੀ ਨੇ ਕਿਹਾ ਐਂ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ, ਕਿਉਂਕਿ ਜਿਸ ਮੁਰਗੇ ਬੱਕਰੀ ਦਾ ਤੂੰ ਮੀਟ ਬਣਾ ਕੇ ਖਾਂਦਾ ਹੈ ਉਸ ਵਿੱਚ ਵੀ ਪਰਮਾਤਮਾ ਹੈ। ਕਿਸੇ ਵੀ ਜੀਵ ਤੇ ਅਤਿਆਚਾਰ ਨਾ ਕਰ। ਦੋਸਤੋ, ਇਨਸਾਨ ਧਰਮਾਂ ਦੀਆਂ ਵੰਡੀਆਂ ਪਾ ਪਾ ਕੇ ਗੁਰਦੁਆਰੇ ਮਸੀਤਾਂ ਅੱਡੋ ਅੱਡ ਬਣਾਉਂਦਾ ਹੈ, ਪਰ ਪਰਮਾਤਮਾ ਦਾ ਇੱਕ ਹੈ, ਪਰਮਾਤਮਾ ਨੂੰ ਕਿਵੇਂ ਵੰਡ ਲੂਗਾ ਇਨਸਾਨ? ਦੋਸਤੋ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਉਪਦੇਸ਼ਾਂ ਦੇ ਵਿੱਚ ਇਹੀ ਸਮਝਾਇਆ ਹੈ ਕਿ ਇਨਸਾਨ ਕੁਦਰਤ ਨੂੰ ਪਿਆਰ ਕਰੇ, ਉਸੇ ਵਿੱਚ ਹੀ ਰੱਬ ਦਾ ਵਾਸ ਹੈ। ਦੋਸਤੋ, ਤੁਹਾਨੂੰ ਮੇਰੀ ਇਹ ਵੀਡੀਓ ਕਿੱਦਾਂ ਦੀ ਲੱਗੀ? ਜੇ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ ਦੋਸਤੋ।